ਨਵ ਪੁੱਤ, ਚਾਹ ਬਣਾ ਲਿਆ ਤਿੰਨ ਕੱਪ। ਆਪਣੀ ਨਾ ਘਰ ਵਾਲੀ ਨੂੰ ਸਮਝਾ, ਇੱਥੋਂ ਦੀਆਂ ਸਾਰੀਆਂ ਗੱਲਾਂ ਜਿਹੜੀਆਂ ਉਹ ਆਪਣੇ ਪੇਕੇ ਦੱਸ ਦਿੰਦੀ ਆ।
ਅੱਛਾ, ਪਰ ਮੈਨੂੰ ਲੱਗਦਾ ਤਾਂ ਨਹੀਂ ਮੰਮੀ ਇਸ ਤਰ੍ਹਾਂ ਦਾ ਕੋਈ ਦੱਸਦੀ ਹੋਊਗੀ।
ਸਾਰਾ ਦਿਨ ਆਪਣੀ ਮਾਂ ਨਾਲ ਗੱਲਾਂ ਕਰਦੀ ਰਹਿੰਦੀ ਆ।
ਚਲੋ ਕੋਈ ਨਹੀਂ, ਮੈਂ ਆਪਣੇ ਹਿਸਾਬ ਨਾਲ ਪੁੱਛ ਲਾਂਗਾ ਉਹਨੂੰ। ਅੱਛਾ ਮੰਮੀ, ਇੱਕ ਗੱਲ ਦੱਸੋ, ਜਿਹੜੇ ਆਪਣੇ ਰਿਸ਼ਤੇਦਾਰ ਆ ਤੇ ਉਹਨਾਂ ਨੂੰ ਇਹਦੀ ਗੱਲ ਕਿਵੇਂ ਪਤਾ ਹੁੰਦੀ ਸਾਰੀ?
ਇਹਦੀਆਂ ਸਾਰੀਆਂ ਗੱਲਾਂ?
ਅਸੀਂ ਉਧਰ ਜਾਂਦੇ ਵੀ ਨਹੀਂ ਛੇਤੀ, ਤੇ ਤਾਂ ਵੀ ਉਹਨਾਂ ਨੂੰ ਪਤਾ ਚੱਲ ਜਾਂਦੀਆਂ।
ਇਹ ਕਿਸ ਤਰ੍ਹਾਂ ਦੀ ਗੱਲ ਕਰਨ ਡਿਆ ਵਾ? ਮੇਰੇ ਨਾਲ ਨਾ ਫਾਲਤੂ ਜ਼ਬਾਨ ਨਾ ਲੜਾਇਆ ਕਰ। ਜਿੰਨਾ ਕਿਹਾ ਹੁੰਦਾ ਨਾ ਤੈਨੂੰ, ਓਨਾ ਕੰਮ ਕਰਿਆ ਕਰ।
ਚਲੋ ਮੈਂ ਵੇਖ ਕੇ ਉਹਨਾਂ ਚਾਹ ਕਦੋਂ ਤੱਕ ਬਣੀ ਆ। ਹਾਂ, ਬਣ ਗਈ ਚਾਹ?
ਬਸ ਬਣ ਹੀ ਚੱਲੀ ਆ।
ਅੱਛਾ।
ਕੀ ਆਂਦੇ ਮੰਮੀ?
ਉਹ ਤੇ ਬਸ ਆਪਣੀ ਨੋਰਮਲ ਗੱਲਾਂ ਕਰਦੇ ਪਏ ਆਪਾਂ। ਜਦੋਂ ਬਣਦੀ ਮੈਨੂੰ ਦੇਈ ਆਵਾਜ਼ ਹੈ।
ਚਲੋ ਠੀਕ ਹੈ।
ਚੱਲ ਠੀਕ।